ਹਾਂਜੀ ਸੋਹਣਿਓ ਸੱਜਣੋ, ਠੀਕ ਠਾਕ ਹੋ? ਤੇ ਅਸੀਂ ਪਹੁੰਚ ਗਏ ਹਾਂ ਬਾਸਿਮ। ਬਾਸਿਮ ਤੋਂ ਪਹਿਲਾਂ ਬਹੁਤ ਸੋਹਣਾ ਵਿਊ ਆ, ਬਹੁਤ ਜ਼ਿਆਦਾ ਘੈਂਟ ਘੈਂਟ ਪਹਾੜ ਆ ਹੈਗਾ। ਤੋੜਗਾਉਂ ਬਾਸਿਮ 13 ਕਿਲੋਮੀਟਰ ਆ, ਪਤੂਰ 66 ਕਿਲੋਮੀਟਰ ਆ, ਤੁਹਾਡੇ ਸਾਹਮਣੇ ਲਿਖਿਆ ਹੋਇਆ ਵਾ। ਤੇ ਅਸੀਂ ਇਦੋਂ ਹੌਲੀ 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 ਕਰਦੇ ਕਰਦੇ ਅਸੀਂ ਖਾਮਗਾਉਂ ਜਾਵਾਂਗੇ। ਮੂਹਰੋਂ ਰਾਣਾ ਭਾਊ ਆ ਰਿਹਾ, ਉਹਨੂੰ ਮਿਲਾਂਗੇ ਅੱਜ, ਜਿਹਨੇ ਸਾਨੂੰ ਇੱਧਰ ਬੁਲਾਇਆ ਸੀ। ਉਹ ਹਜੇ ਜਾ ਰਿਹਾ ਹੈਦਰਾਬਾਦ ਨੂੰ। ਸਾਡੀ ਗੱਡੀ ਉਸੇ ਨੇ ਭਰਵਾਈ ਆ, ਹੁਣ ਅੱਗੇ ਵੀ ਉਹੀ ਭਰਵਾਊਗਾ। ਤੇ ਉਹਦੇ ਨਾਲ ਕਰਦੇ ਆਂ ਗੱਲਬਾਤ, ਮਿਲਦੇ ਆਂ ਉਹਨੂੰ ਰੋਡ ਤੇ ਫਿਰ ਕੇ ਨਾ। ਠੀਕ ਆ ਜੀ, ਬਾਬਾ ਭਲੀ ਕਰੇ। ਲਓ ਜੀ ਸੋਹਣਿਓ ਸੱਜਣੋ, ਘਾਟ ਉਤਰ ਰਹੇ ਹਾਂ, ਕੰਟਰੋਲਰ ਚੱਲ ਪਏ ਆਪਣੇ। ਔਰ ਵੱਡੇ ਵੱਡੇ ਅੱਖਰਾਂ 'ਤੇ ਲਿਖਿਆ ਹੋਇਆ ਸੀ ਵੀ ਘਾਟ ਸ਼ੁਰੂ ਹੋ ਗਿਆ, ਆਪਣੀ ਗੱਡੀ ਦੀ ਸਪੀਡ ਲਿਮਟ ਰੱਖੋ। ਕੰਟਰੋਲਰ ਮੈਂ ਚਾਲੂ ਕਰ ਲਿਆ ਸੀ ਤੇ ਹੁਣ ਦੇਖਦੇ ਹਾਂ, ਹੌਲੀ ਹੌਲੀ ਜਾ ਰਹੇ ਹਾਂ। ਘਾਟ ਤੁਹਾਨੂੰ ਦਿਖ ਹੀ ਰਿਹਾ ਅੱਗੇ, ਬਹੁਤ ਵੱਡਾ ਘਾਟ ਆ। ਤੇ ਆਹ ਸਪੀਡ ਕੰਟਰੋਲਰ ਜੇ ਲਾਏ ਹੋਏ ਨੇ, ਆਹ ਪੀਲੇ ਪੀਲੇ ਜੇ, ਇਹਦੇ ਨਾਲ ਗੱਡੀ ਹੌਲੀ ਹੋ ਜਾਂਦੀ ਹੈ। ਇਹਨਾਂ ਨਾਲ ਕਰਨੀ ਪੈਂਦੀ ਆ, ਹੌਲੀ ਹੋ ਕੀ ਜਾਂਦੀ ਆ, ਨਹੀਂ ਤੇ ਸਾਰੀ ਖੜਕ ਜਾਂਦੀ ਆ। ਠੀਕ ਆ ਜੀ, ਬਾਬਾ ਭਲੀ ਕਰੇ। ਕੈਮਰੇ ਕੂਮਰੇ ਵੀ ਲੱਗੇ ਹੋਏ ਨੇ, ਪਤਾ ਨਹੀਂ ਹੁੰਦਾ ਕਈ ਵਾਰ ਵੀ ਚਲਾਨ ਚਲੂਨ ਹੀ ਕੱਟਦੇ। ਓਕੇ ਜੀ, ਬਾਬਾ ਸੁੱਖ ਰੱਖੇ। ਸੋਹਣਿਓ ਸੱਜਣੋ, ਅਸੀਂ ਟੋਲ ਪਾਰ ਕਰ ਲਿਆ ਇਹ ਬਾਲਾਪੁਰ ਵਾਲਾ। ਸਾਨੂੰ ਆਹ ਢਾਬੇ ਦੀ ਲੋਕੇਸ਼ਨ ਮਿਲੀ ਸੀ, ਇੱਥੇ ਬੈਠਾ ਕਿਤੇ ਰਾਣਾ ਭਾਊ। ਦੇਖਦੇ ਆ ਕਿੱਥੇ ਆ ਉਹ, ਉਹਨੂੰ ਮਿਲਦੇ ਆ ਸਾਲੇ ਨੂੰ, ਸੰਦ ਨੂੰ। ਮੇਬੀ ਉਹ ਖੜੀ ਆ ਉਹਦੀ ਗੱਡੀ ਉੱਧਰ, ਤੇ ਜਾ ਕੇ ਕਰਦੇ ਆ ਉਹਦੇ ਨਾਲ ਗੱਲਬਾਤ ਸਾਲੇ ਨਾਲ। ਤੇ ਪੰਜਾਬੀਆਂ ਦਾ ਢਾਬਾ, ਉਹ ਖੜਾ ਭਾਊ ਆਹ ਮੂਹਰੇ ਹੱਥ ਮਾਰੀ ਜਾਂਦਾ। ਤੇ ਬਾਕੀ ਫਿਰ ਬਹੁਤ ਸੋਹਣਾ ਢਾਬਾ, ਬਹੁਤ ਵਧੀਆ ਲੋਕੇਸ਼ਨ ਤੇ ਆ। ਨਹਾਵਾਂ ਨੂਵਾਂਗੇ। ਆ ਖੜੀਆਂ ਨੇ ਦੋਨੇ ਸੁੰਦਰ ਔਰਤਾਂ, ਇਹਨਾਂ ਨੂੰ ਨਾਲ ਲੈ ਕੇ ਜਾਣਾ, ਇਹਨਾਂ ਨੇ ਤਾਂ ਅੱਗੇ ਜਾਣਾ, ਇਹ ਸਾਨੂੰ ਪਰ ਚੱਲ ਹੁਣ ਸਾਨੂੰ ਰਾਹ ਰੂਹ ਪਾ ਕੇ ਜਾਣਗੇ ਇਹ, ਕੀ ਕਹਾਣੀ ਅੱਗੇ। ਠੀਕ ਆ ਜੀ, ਮਿਲਦੇ ਆ, ਰੱਬ ਰਾਖਾ, ਬਾਬਾ ਭਲੀ ਕਰੇ। ਹਾਂਜੀ, ਸਾਨੂੰ ਭਾਊ ਸਿੱਧਾ ਲਿਆ ਟਾਇਰਾਂ ਵਾਲੀ ਦੁਕਾਨ ਤੇ। ਆਪ ਦੋਨੇ ਜਣੇ ਮੂਹਰੇ ਹੋ ਕੇ ਲੱਗੇ ਪਏ ਨੇ ਖੋਲ੍ਹਣ ਟਾਇਰ ਮਸ਼ੀਨ ਨਾਲ। ਤੇ ਉਦੂੰ ਬਾਅਦ ਇਹਨੇ ਇੱਕ ਨਵਾਂ ਟਾਇਰ ਖਰੀਦ ਰੱਖਿਆ ਇੱਥੇ, ਉਹ ਟਾਇਰ ਲਾ ਕੇ ਕਹਿੰਦਾ ਫੇਰ ਕੇਲਾ ਭਰਾਂਗੇ, ਤੁਹਾਡਾ ਟਾਇਰ ਜ਼ਿਆਦਾ ਮਾੜਾ। ਤਾਂ ਇਹਨੇ ਸਾਡੇ ਆਉਣ ਤੋਂ ਪਹਿਲਾਂ ਪਹਿਲਾਂ ਟਾਇਰ ਦਾ ਸੌਦਾ ਕਰਕੇ ਰੱਖ ਲਿਆ ਸੀ। ਹੁਣ ਅਸੀਂ ਆ ਕੇ ਫਿੱਟ ਕਰਾਵਾਂਗੇ, ਮਤਲਬ ਫਿੱਟ ਕਰਾ ਹੀ ਰਹੇ ਹਾਂ, ਲੱਗੇ ਪਏ ਨੇ ਕਰਨਾ, ਦੇਖ ਲਓ ਤੁਹਾਡੇ ਸਾਹਮਣੇ। ਬਾਬਾ ਸੁੱਖ ਰੱਖੇ, ਲੰਬੀਆਂ ਉਮਰਾਂ ਬਖਸ਼ੇ ਰਾਣੇ ਭਾਊ ਨੂੰ।
ਹਾਂਜੀ, ਟਾਇਰ ਫਿੱਟ ਹੋਣ ਤੋਂ ਬਾਅਦ ਸਿੱਧਾ ਲਿਆ ਕੇ ਸੱਟਿਆ ਸਾਨੂੰ ਹੌਦੇ ਕੋਲ। ਉਦੋਂ ਬਾਅਦ ਰਾਣਾ ਭਾਊ ਕਹਿੰਦਾ ਨਹਾਓ, ਥੋੜਾ ਜਿਹਾ ਮੁਸਕ ਮਾਰਦੀ ਆ, ਗੋਡੇ ਗੋਡੇ ਮੈਲ ਚੜੀ ਆ। ਇਹੀ ਬੰਦਾ ਸਾਨੂੰ ਨਵਾਉਣ ਵਾਲਾ। ਪਹਿਲਾਂ ਵੀ ਅਸੀਂ ਨਹੀਂ ਨਵਾਏ ਸਾਨੂੰ ਲੋਹੜੀ ਵੇਲੇ, ਪਰ ਤੁਹਾਨੂੰ ਪਤਾ ਹੀ ਹੈ ਡਰਾਈਵਰਾਂ ਨੂੰ ਕਿੰਨੇ ਕੁ ਤਸੀਹੇ ਝੱਲਣੇ ਪੈਂਦੇ ਆ। ਪੰਜਵੀਂ ਵਾਰ ਨਹਾਤਿਆ ਪੂਰੇ ਮਹੀਨੇ 'ਚ।